ਇਹ ਗੱਲ ਬੜੀ ਕੁੰਡੀ ਵਾਲੀ ਜੇ ਸੁਣਿਓ ਜਰੂਰ ਬਹਿ ਕੇ ਕੁੰਡੀ ਕੀ ਹੈ ਕਹਿੰਦੇ ਜਿੰਨੇ ਤਨ ਦੇ ਰੋਗ ਤਾਂ ਦਿੱਤੀ ਏ ਜਿੰਨੇ ਧਨ ਦਿੱਤਾ ਜਿੰਨੇ ਕਾਰਾਂ ਦਿੱਤੀਆਂ ਜਿੰਨੇ ਕੋਠੀ ਦਿੱਤੀ ਹੈ ਦੇਣ ਵਾਲੇ ਨਾਲ ਜੁੜ ਜਾ ਆਖੋ ਸਤਨਾਮ ਇਹ ਗੱਲ ਬੜੀ ਧਿਆਨ ਨਾਲ ਸੁਣਿਆ ਜਰੂਰੀ ਤਨ ਧਨ ਜੈ ਤੌ ਕੋ ਦਿਓ ਪਾਸੇ ਉਹ ਨਾ ਹੋਣਾ ਕੀ ਉਹਦੇ ਨਾਲ ਨਾ ਅਜਾਰ ਦਿਨ ਪਹਿਲੀ ਗੱਲ ਐ ਮੈਨੂੰ ਇੱਕ ਸੱਜਣ ਕਹਿਣ ਲੱਗਾ ਜੀ ਕਾਰ ਨਵੀਂ ਲਈ ਐ ਤੇ ਅਰਦਾਸ ਕਰ ਦਿਓ ਚਾਬੀ ਦੀ ਦਾਸ ਨੇ ਜੀ ਉਹ ਚਾਬੀ ਫੜੀ ਮੈਂ ਸ਼ਸ਼ਤਰ ਨਾਲ ਲਈ ਮੂਝ ਮੰਗਲਾ ਚਰਨ ਕੀਤਾ ਊਲ ਮੰਤਰ ਜਪਿਆ ਗੁਰ ਮੰਤਰ ਜਪਿਆ ਹਾਜ਼ਰੀ ਲਈ ਉਹਨ ਮਜਾਬੇ ਦਿੱਤੀ ਤੇ ਫਿਰ ਮੈਂ ਇਹ ਕਿਹਾ ਜੀ ਮੈਂ ਕਿਹਾ ਮੈਨੂੰ ਪਤਾ ਨਹੀਂ 10 ਲੱਖ ਦੀ ਹੈ ਕਿ 12 ਦੀ ਹੈ ਕਿ 15 ਦੀ ਹੈ ਮੈਂ ਕਿਹਾ ਜਿੰਨੇ ਲੱਖ ਦੀ ਹੈ ਨਾ 10 ਤੇ ਗੁਣਾ ਦੇ ਦੇ ਆਖੋ ਸਾਤ ਨਾ ਜਿੰਨੇ ਲੱਖ ਦੀ ਕਾਰ ਹੈ ਨਾ ਉਹਨੂੰ 10 ਤੇ ਗੁਣਾ ਦੇ ਦੇ ਵੇ ਜੇ 15 ਲੱਖ ਦੀ ਕਾਰ ਹੈ ਤੇ 10 ਤੇ ਗੁਣਾ ਦੇ ਦੇ 150 ਹੋ ਗਿਆ ਠੀਕ ਹੈ ਜੀ ਜੇ 10 ਲੱਖ ਦੀ ਤੇ 10 ਤੇ ਗੁਣਾ ਦੇ ਦੇ 100 ਹੋ ਗਿਆ ਮੈਂ ਕਿਹਾ ਵੀ ਜਿਨੇ ਲੱਖ ਦੀ ਲਈ ਇਹਨਾਂ 10 ਤੇ ਗੁਣਾ ਦੇ ਕੇ ਨਾ 15 ਦਿਨਾਂ ਚ ਉਹਨੇ ਜਬਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲਾ ਲਈ ਹਰ ਬੰਦੇ ਨੂੰ ਤੁਹਾਡੀ ਚੜ੍ਹਦੀ ਕਲਾ ਨਹੀਂ ਪਸਾਂਦੀ ਤੁਹਾਨੂੰ ਕੋ ਵਾ ਸਾਰੇ ਮੇਰੇ ਤੇ ਖੁਸ਼ ਹੋਣ ਨਹੀਂ ਕਹਿੰਦੇ ਕੋਈ ਦਾਤ ਗੁਰੂ ਤੇਗ ਬਹਾਦਰ ਜੀ ਕਹਿੰਦੇ ਉਹ ਦਵੇ ਉਹਦੇ ਨਾਲ ਉਹਦਾ ਨੇਹ ਵਧਾ ਉਹਦਾ ਨੇਮ ਵਧਾ ਕਿ ਤੈਨੂੰ ਜਿਹੜੀ ਦਾਤ ਮਿਲੀ ਏ ਉਹਨੂੰ ਵਾਰਡ ਲੱਗ ਜੇ ਤਨ ਧਨ ਜੈ ਤੋਂ ਕੋ ਦਿਓ ਤਾਂ ਸਿਓ ਨੇਹ ਹੋਣਾ ਕੀ ਉਹਦੇ ਨਾਲ ਨੇਹ ਉਹਦਾ ਇੱਕ ਸਜਣ ਨੇ ਮਕਾਨ ਬਣਾਇਆ ਡੇਢ 2 ਕਰੋੜ ਦਾ ਮੈਨੂੰ ਕਹਿੰਦਾ ਗੱਜ-ਵੱਜ ਕੇ ਮਹੂਰਤ ਕਰਨਾ ਹੈ ਮੈਂ ਹੱਥ ਜੋੜੇ ਮੈਂ ਕਿਹਾ ਭਾਈ ਆਹ ਸਾਲ 2 ਸਾਲ ਸਿੰਪਲ ਹੋ ਗਈ ਕੱਟ ਲੈ ਆਖੋ ਸਾਧਨਾ ਇਹ ਬੜੀਆਂ ਕੁੰਡੀਆਂ ਨੇ ਮੈਂ ਕਿਹਾ 5-10 ਸਰੀਰ ਬੁਲਾ ਕੇ ਸੁਮਨੀ ਸਰ ਦਾ ਪਾਠ ਕਰਾ ਕੇ ਐਂਟਰੀ ਕਰ ਲੋ ਵੱਡਾ ਪ੍ਰੋਗਰਾਮ ਨਹੀਂ ਕਰਦਾ ਹਰ ਕੋਈ ਨਹੀਂ ਪਰਦਾਸ਼ ਕਰਦਾ ਫੇਰ ਸਾਲ ਨੇੜ ਸਾਲ ਪੈਰਾ ਲਾਓ ਬਾਣੀ ਦਾ ਇਹਨੇ ਪਾੜ ਜਪਜੀਤ ਸਾਹਿਬ ਤੁਸੀਂ 10 20 ਲੱਖ ਦੀ ਜਗ੍ਹਾ ਤੇ ਰਹਿਣ ਵਾਲੇ ਅੱਜ 1.5 2 ਕਰੋੜ ਦੇ ਇੱਕ ਦਮ ਵੜਨ ਲੱਗੇ ਹੋ ਇਹ ਦੁਨੀਆ ਸੰਸਾਰ ਆਖੋ ਸਾਧਨਾ ਹੋ ਇਹ ਗੱਲਾਂ ਗੁਰੂ ਤੇਗ ਬਹਾਦਰ ਜੀ ਨੇ ਕਹੀਆਂ ਵੀ ਜਿੰਨਾ ਜੜਾ ਦਾਤ ਦੇ ਉਹਦਾ ਨੇਮ ਵਧਾ ਉਹ ਤੇਰੀ ਦਾਤ ਨੂੰ ਵਾਹੜ ਲੱਗ ਜਾਈ ਤਨ ਧਨ ਜੈ ਤੋਂ ਕੋ ਦਿਓ ਤਾਂ ਸਿਉ ਨੇ ਹੋਣਾ ਕੀ ਕਹੋ ਨਾਨਕ ਨਰ ਭਾਵਰੇ ਅਬ ਕਿਉ ਡੋਲਦੀ ਫਿਰ ਪਛਤਾਨਾ ਤੂੰ ਤਾਨ ਧਨ ਸੰਪੈ ਸੁਖ ਦਿਓ ਅਰਜ ਨਹੀਂ ਕੈ ਤਾ ਤਾਨ ਤਾਨ ਸੰਪੈ ਸੁਖ ਦਿਓ ਅਰਜ ਨਹੀਂ ਕੈ ਤਾ ਕੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਰਾਮ ਕੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਜਿਨੇ ਤਨ ਦਿੱਤਾ ਧਨ ਦਿੱਤਾ ਸੰਪੇ ਇਹ ਦਾਤਾ ਦਿੱਤੀਆਂ ਨੇ ਨੀਕੇ ਥਾਮ ਮਕਾਨ ਦਿੱਤੇ ਨੇ ਕੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਰਾਮ ਕੋਈ ਪੰਗਤੀ ਕੋਈ ਪੁਰੂ ਤੇਗ ਬਹਾਦਰ ਦਾ ਮਹਾਰਾਜ ਜੀ ਦਾ ਉਪਦੇਸ਼ ਇਹ ਹੋ ਜਾ ਨਹੀਂ ਜਿਹੜਾ ਨਾਮ ਨਾਲ ਨਾਲ ਜੋੜੇ